ਮਸਲਾ ਵੱਡਾ ਹੈ ਤੇ ਵੱਡੀ ਚਰਚਾ ਛਿੜ ਚੁੱਕੀ ਹੈ। ਵੈਸੇ ਤਾਂ ਪਿਛਲੇ ਦਿਨਾਂ ਤੋਂ ਪੂਰੀ ਭਗਵੰਤ ਮਾਨ ਸਰਕਾਰ ਹੀ ਡਰੀ ਡਰੀ ਤੇ ਉਖੜੀ ਉਖੜੀ ਲੱਗ ਰਹੀ ਹੈ, ਪਰ ਬੀਤੇ ਕੱਲ ਭਗਵੰਤ ਮਾਨ ਸਾਹਿਬ ਦੇ ਡਰ ਕੇ ਭੱਜ ਜਾਣ ਦੇ ਚਰਚੇ ਵਾਹਵਾ ਜ਼ੋਰ ਫੜ ਗਏ ਨੇ। ਪੂਰਾ ਮਸਲਾ ਤੁਹਾਨੂੰ ਦੱਸਦੇ ਹਾਂ। ਦੇਖੋ, ਭਗਵੰਤ ਮਾਨ ਸਰਕਾਰ ਨੇ ਆਪੇ ਕੁਝ ਕੰਮ ਐਸੇ ਕੀਤੇ ਨੇ ਕਿ ਹੁਣ ਡਰਨਾ ਤੇ ਝਿਜਕਣਾ ਵਾਜਬ ਬਣਦਾ ਹੈ, ਕਿਉਂਕਿ ਕੰਮ ਐਸੇ ਕੀਤੇ ਨੇ ਜਿਵੇਂ ਆ ਬੈਲ ਮੁਝੇ ਮਾਰ ਵਾਲੀ ਗੱਲ ਆਪ ਹੀ ਭਗਵੰਤ ਮਾਨ ਸਰਕਾਰ ਨੇ ਕੀਤੀ ਹੈ ਤੇ ਕਹਿੰਦੇ ਆਪੇ ਫਾਥੜੀਏ ਨੀ ਤੈਨੂੰ ਕੌਣ ਛੁਡਾਏ। ਆਪ ਹੀ ਕੁਝ ਐਸੇ ਫੈਸਲੇ ਕੀਤੇ ਜਿਨ੍ਹਾਂ ਕਰਕੇ ਹੁਣ ਡਰਨਾ ਪੈ ਰਿਹਾ, ਹੁਣ ਟਲਣਾ ਪੈ ਰਿਹਾ। ਤੇ ਹੋਇਆ ਕੀ ਹੈ? 20-30 ਹਜ਼ਾਰ ਕਰੋੜ ਰੁਪਈਏ ਦਾ ਇੱਕ ਮਾਮਲਾ ਭਗਵੰਤ ਮਾਨ ਸਰਕਾਰ ਨੂੰ ਕਸੂਤੀ ਤਰ੍ਹਾਂ ਘੇਰਦਾ ਨਜ਼ਰ ਆ ਰਿਹਾ ਹੈ। ਉਹ ਵੀ ਤੁਹਾਨੂੰ ਅੱਗੇ ਦੱਸਦੇ ਆ ਮਾਮਲਾ ਕੀ ਹੈ। ਤੇ ਇੱਕ ਬਹੁਤ ਵੱਡਾ ਸਵਾਲ ਹੁਣ ਪੰਜਾਬ 'ਚ ਉੱਠ ਖੜਾ ਹੋਇਆ, ਕੀ ਹੁਣ ਭਗਵੰਤ ਮਾਨ ਸਾਹਿਬ ਅਸਤੀਫਾ ਦੇਣਗੇ? ਮਾਮਲਾ ਕੀ ਹੈ? ਬੀਤੇ ਕੱਲ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਪਟਿਆਲੇ ਦੇ ਕਾਲੀ ਮਾਤਾ ਮੰਦਿਰ ਦੇ ਵਿੱਚ ਮੱਥਾ ਟੇਕਣ ਗਏ ਔਰ ਉੱਥੇ ਪਹਿਲਾਂ ਤਾਂ ਪੱਤਰਕਾਰਾਂ ਨੂੰ, ਪ੍ਰੈਸ ਨੂੰ, ਮੀਡੀਆ ਨੂੰ ਸੱਦਾ ਲਾਇਆ ਗਿਆ ਵੀ ਮੁੱਖ ਮੰਤਰੀ ਸਾਹਿਬ ਜਦੋਂ ਮੱਥਾ ਟੇਕ ਲੈਣਗੇ ਤਾਂ ਉਸ ਤੋਂ ਬਾਅਦ ਉਹ ਪ੍ਰੈਸ ਕਾਨਫਰੰਸ ਕਰਨਗੇ। ਪਹਿਲੀ ਗੱਲ ਤਾਂ ਸੱਦਾ ਕੋਈ ਸਾਰੇ ਮੀਡੀਆ ਨੂੰ ਨਹੀਂ ਲਾਇਆ ਜਾਂਦਾ, ਸਾਰੇ ਪੱਤਰਕਾਰਾਂ ਨੂੰ ਨਹੀਂ ਲਾਇਆ ਜਾਂਦਾ। ਜਿਹੜੇ ਪੱਤਰਕਾਰ ਉਹਨਾਂ ਦੇ ਆਪਦੇ ਨੇ, ਜਿਨ੍ਹਾਂ ਦੇ ਨਾਲ ਬਣਦੀ ਹੈ, ਜਿਨ੍ਹਾਂ ਨਾਲ ਸੈਟਿੰਗ ਹੈ, ਜਿਹੜੇ ਸਰਕਾਰ ਤੋਂ ਐਡ ਲੈਂਦੇ ਨੇ, ਜ਼ਿਆਦਾਤਰ ਸੱਦਾ ਉਹਨਾਂ ਨੂੰ ਲਾਇਆ ਜਾਂਦਾ ਹੈ। ਦੂਜਿਆਂ ਨੂੰ ਤਾਂ ਇੰਜ ਵੇਖਿਆ ਜਾਂਦਾ ਹੈ ਜਿਵੇਂ ਇੱਕ ਇਨਕਲਾਬੀ ਕਵੀ ਅਵਤਾਰ ਪਾਸ਼ ਨੇ ਇੱਕ ਕਵਿਤਾ ਦੇ ਵਿੱਚ ਲਿਖਿਆ ਸੀ ਕਿ ਅਕਸਰ ਮੈਂ ਕਾਵਿ ਮੁਸ਼ਾਇਰਿਆਂ 'ਚ ਇੱਦਾਂ ਜਾਣਿਆ ਜਾਂਦਾ ਹਾਂ ਜਿਵੇਂ ਭਖੇ ਹੋਏ ਮੁਜਰੇ 'ਚ ਕੋਈ ਹੱਡਾਂ ਰੋੜੀ ਦਾ ਕੁੱਤਾ ਆਣ ਵੜੇ। ਤਾਂ ਇਸੇ ਤਰ੍ਹਾਂ ਦੀ ਸਥਿਤੀ ਹੈ। ਸਵਾਲ ਪੁੱਛਣ ਵਾਲੇ ਪੱਤਰਕਾਰਾਂ ਤੋਂ ਜਿਵੇਂ ਮੋਦੀ ਸਰਕਾਰ ਬਹੁਤ ਡਰਦੀ ਸੀ, ਇਸੇ ਤਰ੍ਹਾਂ ਆਮ ਆਦਮੀ ਪਾਰਟੀ ਦੀ ਸਰਕਾਰ ਵੀ ਡਰਨ ਲੱਗੀ ਹੈ। ਔਰ ਜਦੋਂ ਕਾਲੀ ਮਾਤਾ ਮੰਦਿਰ ਦੇ ਵਿੱਚ ਮੁੱਖ ਮੰਤਰੀ ਸਾਹਿਬ ਨੇ ਮੱਥਾ ਟੇਕ ਲਿਆ, ਕਾਫੀ ਸਾਰੇ ਪੱਤਰਕਾਰ ਆ ਗਏ। ਹੁਣ ਜਿਹੜੀ ਗੱਲ ਨਿਕਲ ਕੇ ਚਰਚਾ 'ਚ ਆ ਰਹੀ ਹੈ, ਉੱਥੇ ਪ੍ਰੈਸ ਕਾਨਫਰੰਸ ਲਈ ਟੇਬਲ ਲੱਗ ਗਿਆ, ਮਾਈਕ ਵੀ ਕਹਿੰਦੇ ਪੱਤਰਕਾਰਾਂ ਨੇ ਰੱਖਤੇ। ਉਸ ਤੋਂ ਬਾਅਦ ਫਿਰ ਕੀ ਹੋਇਆ? ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੂੰ ਪਤਾ ਨਹੀਂ ਕੰਨ 'ਚ ਕੀ ਫੂਕ ਵੱਜੀ, ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਫਿਰ ਪੱਤਰਕਾਰਾਂ ਦੇ ਨੇੜੇ ਹੀ ਨਹੀਂ ਆਏ। ਸਵਾਲਾਂ ਦੇ ਜਵਾਬ ਦੇਣੇ, ਪ੍ਰੈਸ ਕਾਨਫਰੰਸ ਕਰਨੀ ਤਾਂ ਦੂਰ ਦੀ ਗੱਲ ਹੈ, ਭਗਵੰਤ ਮਾਨ ਸਾਹਿਬ ਸਾਰਾ ਕੁਝ ਉੱਥੋਂ ਛੱਡ ਛਡਾ ਕੇ ਤੇ ਨਿਕਲਦੇ ਬਣੇ।
ਤੇ ਬਹੁਤ ਸਾਰੇ ਮੀਡੀਆ 'ਚ ਚਰਚਾ ਹੈ ਕਿ ਭਗਵੰਤ ਮਾਨ ਸਾਹਿਬ ਭੱਜ ਗਏ। ਹੁਣ ਭਗਵੰਤ ਮਾਨ ਸਾਹਿਬ ਨੂੰ ਕਿਹੜੀ ਚੀਜ਼ ਦਾ ਡਰ ਸਤਾਉਂਦਾ ਜਿਸ ਕਰਕੇ ਉਹ ਐਦਾਂ ਨਿਕਲ ਜਾਂਦੇ ਨੇ, ਖਿਸਕ ਜਾਂਦੇ ਨੇ? ਅੱਜ ਤੋਂ 3 ਦਿਨ ਪਹਿਲਾਂ ਦੀ ਗੱਲ ਹੈ, ਜਦੋਂ ਲੈਂਡ ਪੂਲਿੰਗ ਪਾਲਿਸੀ ਅਜੇ ਵਾਪਸ ਨਹੀਂ ਸੀ ਲਈ, ਤਾਂ ਉਦੋਂ ਇੱਕ ਜਗ੍ਹਾ ਤੇ ਭਗਵੰਤ ਮਾਨ ਸਾਹਿਬ ਬੜਾ ਹੁੱਬ ਹੁੱਬ ਕੇ ਪੱਤਰਕਾਰਾਂ ਦੇ ਕੈਮਰਿਆਂ ਦੇ ਅੱਗੇ ਆਪਣੀਆਂ ਗੱਲਾਂ ਰੱਖ ਰਹੇ ਸੀ ਤੇ ਓਨੇ ਟਾਈਮ ਨੂੰ ਇੱਕ ਪੱਤਰਕਾਰ ਨੇ ਸਵਾਲ ਠੋਕਤਾ, ਕਹਿੰਦਾ ਜੀ ਲੈਂਡ ਪੂਲਿੰਗ ਪਾਲਿਸੀ ਦਾ ਕੀ ਕਰ ਰਹੇ ਹੋ? ਤਾਂ ਫਿਰ ਇੱਕਦਮ ਭਗਵੰਤ ਮਾਨ ਸਾਹਿਬ ਨੇ ਟਾਪ ਗੇਅਰ 'ਚ ਕਲੱਚ ਛੱਡਿਆ ਤੇ ਉੱਥੋਂ ਖਿਸਕਦੇ ਬਣੇ। ਕਹਿੰਦੇ ਕੋਈ ਨਹੀਂ, ਇਹ 'ਤੇ ਵਿਚਾਰ ਕਰ ਰਿਹਾ, ਮਾਮਲਾ ਕੋਰਟ 'ਚ ਹੈ। ਇਹ ਕਹਿ ਕੇ ਚੱਲਦੇ ਬਣੇ ਤੇ ਅਗਲੇ ਦਿਨ ਐਲਾਨ ਕਰਤਾ ਵੀ ਲੈਂਡ ਪੂਲਿੰਗ ਪਾਲਿਸੀ ਅਸੀਂ ਰੱਦ ਕਰ ਦਿੱਤੀ, ਵਾਪਸ ਲੈਂਦੇ ਆ। ਹੁਣ ਭਗਵੰਤ ਮਾਨ ਸਾਹਿਬ ਕਿਉਂ ਡਰਦੇ ਨੇ ਪ੍ਰੈਸ ਕਾਨਫਰੰਸ ਕਰਨ ਤੋਂ? ਪਹਿਲਾਂ ਤਾਂ ਮੋਦੀ ਸਰਕਾਰ ਬਾਰੇ ਚਰਚਾ ਸੀ ਕਿ ਜਦੋਂ ਦੇ ਮੋਦੀ ਸਾਹਿਬ ਪ੍ਰਧਾਨ ਮੰਤਰੀ ਬਣੇ ਆ, ਉਹਨਾਂ ਨੇ ਪੱਤਰਕਾਰਾਂ ਦੇ ਅੱਗੇ ਬਹਿ ਕੇ ਇੱਕ ਵੀ ਪ੍ਰੈਸ ਕਾਨਫਰੰਸ ਨਹੀਂ ਕੀਤੀ, ਕਿਉਂਕਿ ਪੱਤਰਕਾਰਾਂ ਨੇ ਕਰਨੇ ਹੁੰਦੇ ਆ ਸਵਾਲ, ਤੇ ਸਵਾਲ ਫਿਰ ਐਸੇ ਐਸੇ ਹੁੰਦੇ ਆ ਜਿਹਦੇ ਉੱਪਰ ਜਦੋਂ ਝੂਠ ਮਾਰੇ ਹੋਣ, ਝੂਠੇ ਦਾਅਵੇ ਕੀਤੇ ਹੋਣ, ਝੂਠੇ ਵਾਅਦੇ ਕੀਤੇ ਹੋਣ, ਤਾਂ ਫਿਰ ਫਸ ਬੰਦਾ ਕਸੂਤਾ ਜਾਂਦਾ ਹੈ। ਇਸ ਕਰਕੇ ਮੋਦੀ ਸਾਹਿਬ ਨੇ ਕਦੇ ਪ੍ਰੈਸ ਕਾਨਫਰੰਸ ਨਹੀਂ ਕੀਤੀ। ਹੁਣ ਭਗਵੰਤ ਮਾਨ ਸਾਹਿਬ ਬਾਰੇ ਵੀ ਇਹੀ ਵੱਡੀ ਚਰਚਾ ਹੈ ਕਿ ਉਹ ਕਦੇ ਪ੍ਰੈਸ ਕਾਨਫਰੰਸ ਨਹੀਂ ਕਰਦੇ। ਜੇ ਪੱਤਰਕਾਰ ਅੱਗੋਂ ਆ ਕੇ ਕੋਈ 8-10 ਘੇਰ ਲੈਣ, ਕਾਹਲੀ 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 ਆਪਦੀਆਂ ਗੱਲਾਂ ਹੀ ਕਰਕੇ ਤੇ ਨਿਕਲਣ ਦੀ ਕੋਸ਼ਿਸ਼ ਕਰਦੇ ਨੇ। ਭਗਵੰਤ ਮਾਨ ਸਾਹਿਬ ਉਹ ਬੰਦਾ ਹੈ ਜਿਹੜਾ ਬਹੁਤ ਦਲੇਰੀ ਤੇ ਬੇਬਾਕੀ ਨਾਲ ਬੋਲਣ ਵਾਲਾ ਸੀ, ਜਿਹੜਾ ਇੱਕ ਕੀ 50-50 ਕੈਮਰਿਆਂ ਤੋਂ ਨਹੀਂ ਡਰਦਾ ਸੀ। ਪਰ ਹੁਣ ਪਤਾ ਨਹੀਂ ਕੀ ਹੋ ਗਿਆ, ਭਗਵੰਤ ਮਾਨ ਸਾਹਿਬ ਇੰਨਾ ਜ਼ਿਆਦਾ ਡਰਨ ਲੱਗੇ ਨੇ। ਫਰੀਦਕੋਟ ਤੋਂ ਇੱਕ ਨਵਾਂ ਫੈਸਲਾ ਸਾਹਮਣੇ ਆਇਆ। ਆਜ਼ਾਦੀ ਦਿਹਾੜੇ ਤੇ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੇ 15 ਅਗਸਤ ਨੂੰ ਉੱਥੇ ਝੰਡਾ ਲਹਿਰਾਉਣ ਆਉਣਾ ਹੈ ਤੇ ਉੱਥੋਂ ਦੇ ਪ੍ਰਸ਼ਾਸਨ ਨੇ ਹੁਕਮ ਜਾਰੀ ਕਰਤੇ ਨੇ ਵੀ ਜਿਹੜੀਆਂ ਰੰਗ ਪੇਂਟ ਵੇਚਣ ਵਾਲੀਆਂ ਦੁਕਾਨਾਂ ਨੇ, ਓਨੇ ਦਿਨ ਉਹ ਪੇਂਟ ਨਹੀਂ ਵੇਚਣਗੀਆਂ, ਖਾਸ ਕਰ ਸਪਰੇਅ ਪੇਂਟ। ਕਹਿੰਦੇ ਜੀ ਇਹਦੇ ਨਾਲ ਕੋਈ ਲੋਕ ਕੰਧਾਂ ਤੇ ਨਾਅਰੇ ਨੂਰੇ ਲਿਖ ਸਕਦੇ ਨੇ, ਸਲੋਗਨ ਲਿਖ ਸਕਦੇ ਨੇ। ਹੁਣ ਤੁਸੀਂ ਦੱਸੋ, ਕੀ ਭਗਵੰਤ ਮਾਨ ਸਾਹਿਬ ਇੰਨਾ ਜ਼ਿਆਦਾ ਡਰਨ ਲੱਗੇ ਨੇ ਵੀ ਉਹ ਲੋਕਾਂ ਦੇ ਨਾਅਰੇ ਲਿਖਣ ਤੋਂ ਵੀ ਡਰਨ ਲੱਗੇ ਨੇ? ਜ਼ਿਲ੍ਹਾ ਪ੍ਰਸ਼ਾਸਨ ਤਾਂ ਇਹ ਕਹਿੰਦਾ ਵੀ ਕੋਈ ਗਲਤ ਸ਼ਬਦਾਵਲੀ ਲਿਖ ਸਕਦਾ ਹੈ, ਪਰ ਮੈਨੂੰ ਲੱਗਦਾ ਗੰਦੇ ਮੰਦੇ ਸ਼ਬਦ ਤਾਂ ਕਿਸੇ ਨੇ ਕਾਹਦੇ ਲਿਖਣੇ ਆ। ਇੱਥੇ ਜਿਹੜੇ ਬੇਰੁਜ਼ਗਾਰ ਨੇ, ਜਿਹੜੇ ਕੱਚੇ ਮੁਲਾਜ਼ਮ ਨੇ, ਜਿਹੜੇ ਮਜ਼ਦੂਰ ਨੇ, ਜਿਹੜੇ ਕਿਸਾਨ ਨੇ, ਜਿਹੜੀਆਂ ਔਰਤਾਂ ਨੂੰ ਹਜ਼ਾਰ ਹਜ਼ਾਰ ਰੁਪਈਏ ਦੇ ਵਾਅਦੇ ਕੀਤੇ ਸੀ, ਉਹ ਸਾਰਿਆਂ ਦੀਆਂ ਵੱਡੇ ਸਵਾਲਾਂ ਨਾਲ ਭਰੀਆਂ ਮੰਗਾਂ ਨੇ ਤੇ ਉਹੀ ਨਾਅਰੇ ਉਹਨਾਂ ਨੇ ਲਿਖਣੇ ਨੇ। ਤੇ ਸ਼ਾਇਦ ਇਹੀ ਗੱਲ ਤੋਂ ਡਰਦੇ ਭਗਵੰਤ ਮਾਨ ਸਾਹਿਬ ਨੇ ਕਾਲੀ ਮਾਤਾ ਦੇ ਮੰਦਰ ਜਦੋਂ ਮੱਥਾ ਟੇਕਣ ਆਏ ਤਾਂ ਉਹ ਪ੍ਰੈਸ ਕਾਨਫਰੰਸ ਵੀ ਇਸੇ ਕਰਕੇ ਛੱਡੀ।
ਤੁਸੀਂ ਦੇਖੋ, ਮਾਨ ਸਾਹਿਬ ਨੂੰ ਪਤਾ ਹੈ ਵੀ ਜੇ ਭਲਾ ਮੈਨੂੰ ਉੱਥੇ ਕਿਸੇ ਨੇ ਸਵਾਲ ਕਰਤਾ ਵੀ ਭਗਵੰਤ ਮਾਨ ਜੀ, ਸਰਕਾਰ ਬਣਾਉਣ ਤੋਂ ਪਹਿਲਾਂ ਤੁਸੀਂ ਕਹਿੰਦੇ ਸੀ ਕਿ ਅਸੀਂ ਬੇਰੁਜ਼ਗਾਰੀ ਬਿਲਕੁਲ ਖਤਮ ਕਰ ਦਿਆਂਗੇ, ਪਰ ਅਜੇ ਵੀ ਲੱਖਾਂ ਦੀ ਗਿਣਤੀ 'ਚ ਪੰਜਾਬ 'ਚ ਮੁੰਡੇ ਕੁੜੀਆਂ ਬੇਰੁਜ਼ਗਾਰ ਨੇ, ਤੁਸੀਂ ਕੀ ਕੀਤਾ? ਤੇ ਫਿਰ ਮੈਂ ਕੀ ਜਵਾਬ ਦਿਆਂਗਾ? ਉਹ 50,000 ਨੌਕਰੀਆਂ, 50,000 ਨੌਕਰੀਆਂ, 50,000 ਨੌਕਰੀਆਂ। ਪੱਤਰਕਾਰ ਐਂ ਕਹਿ ਦੂਗਾ ਕੋਈ ਵੀ ਇੰਨੀਆਂ ਕੁ ਤਾਂ ਜੀ ਸਿਸਟਮ ਚਲਾਉਣ ਲਈ ਦੂਜੀਆਂ ਸਰਕਾਰਾਂ ਵੀ ਦੇ ਦਿੰਦੀਆਂ ਸੀ, ਤੁਸੀਂ ਵੱਖਰਾ ਕੀ ਕੀਤਾ? ਤੇ ਫਿਰ ਕੀ ਜਵਾਬ ਦਿਆਂਗਾ? ਭਗਵੰਤ ਮਾਨ ਸਾਹਿਬ ਨੂੰ ਪਤਾ ਹੈ ਵੀ ਜੇ ਸਾਹਮਣੇ ਬੈਠੇ ਕਿਸੇ ਇਨਕਲਾਬੀ ਪੱਤਰਕਾਰ ਨੇ ਪੁੱਛ ਲਿਆ ਵੀ ਮਾਨ ਸਾਹਿਬ, ਵੋਟਾਂ ਤੋਂ ਪਹਿਲਾਂ ਤੁਸੀਂ, ਤੁਹਾਡੀ ਪਾਰਟੀ ਨੇ ਕਿਹਾ ਸੀ 5 ਮਿੰਟ 'ਚ ਸਾਰੀਆਂ ਫਸਲਾਂ ਤੇ MSP ਦੇ ਦਿਆਂਗੇ, ਦਿੱਤੀ ਕਿਉਂ ਨਹੀਂ? ਤੇ ਕੀ ਜਵਾਬ ਦੇਵਾਂਗੇ? ਭਗਵੰਤ ਮਾਨ ਸਾਹਿਬ ਨੂੰ ਪਤਾ ਹੈ ਜੇ ਸਾਹਮਣੇ ਬੈਠੇ ਪੱਤਰਕਾਰਾਂ 'ਚੋਂ ਕਿਸੇ ਨੇ ਸਵਾਲ ਠੋਕਤਾ ਵੀ ਮਾਨ ਸਾਹਿਬ, ਤੁਸੀਂ ਕਿਹਾ ਸੀ ਹਜ਼ਾਰ ਹਜ਼ਾਰ ਰੁਪਈਆ ਹਰ ਮਹੀਨੇ ਔਰਤਾਂ ਨੂੰ ਦਿਆਂਗੇ, ਤਾਂ ਕੀ ਜਵਾਬ ਦਿਆਂਗੇ? ਭਗਵੰਤ ਮਾਨ ਸਾਹਿਬ ਨੂੰ ਪਤਾ ਹੈ ਜੇ ਪੁੱਛ ਲਿਆ ਕਿਸੇ ਪੱਤਰਕਾਰ ਨੇ ਵੀ ਲੈਂਡ ਪੂਲਿੰਗ ਪਾਲਿਸੀ ਤੁਸੀਂ ਕਹਿੰਦੇ ਸੀ ਸਹੀ ਹੈ, ਕਿਸਾਨਾਂ ਦੇ ਫਾਇਦੇ ਲਈ ਆ, ਤੇ ਫਿਰ ਵਾਪਸ ਕਿਉਂ ਲੈ ਲਈ ਆ? ਫਿਰ ਉਹਨੂੰ ਕਰਦੇ ਲਾਗੂ। ਕਿਉਂ ਮੋਦੀ ਸਰਕਾਰ ਵਾਲਾ ਕੰਮ ਹੀ ਤੁਸੀਂ ਕੀਤਾ? ਤਾਂ ਫਿਰ ਕੀ ਜਵਾਬ ਦਿਆਂਗੇ? ਇਸੇ ਕਰਕੇ ਭਗਵੰਤ ਮਾਨ ਸਾਹਿਬ ਹੁਣ ਸਵਾਲਾਂ ਤੋਂ ਡਰਨ ਲੱਗੇ ਨੇ। ਦੇਖੋ, ਕਹਿੰਦੇ ਆ ਜੇ ਪੱਲੇ ਹੋਵੇ ਸੱਚ ਤਾਂ ਕੋਠੇ ਚੜ੍ਹ ਕੇ ਨੱਚ। ਤਾਂ ਭਗਵੰਤ ਮਾਨ ਸਰਕਾਰ ਨੂੰ ਵੀ ਹੁਣ ਡਰ ਹੈ ਵੀ ਸੈਂਕੜੇ ਸਵਾਲਾਂ ਦਾ ਘੇਰਾ। ਤੇ ਇੱਥੇ ਇੱਕ ਸਲਾਹ ਭਗਵੰਤ ਮਾਨ ਸਾਹਿਬ ਨੂੰ ਸੋਸ਼ਲ ਮੀਡੀਆ ਤੇ ਲੋਕ ਦਿੰਦੇ ਨੇ। ਭਗਵੰਤ ਮਾਨ ਕਹਿੰਦੇ ਹੁੰਦੇ ਸੀ, ਜਦੋਂ ਅਕਾਲੀ ਤੇ ਕਾਂਗਰਸ ਦੀ ਸਰਕਾਰ ਰਹੀ ਆ, ਭਗਵੰਤ ਮਾਨ ਕਹਿੰਦੇ ਸੀ ਸੁਖਬੀਰ ਬਾਦਲ ਨੂੰ, ਕੈਪਟਨ ਅਮਰਿੰਦਰ ਨੂੰ ਵੀ ਇੰਨੇ ਇੰਨੇ ਗਨਮੈਨ ਤੁਸੀਂ ਰੱਖ ਕੇ ਨਾਲ ਆਉਣੇ ਆ ਲੋਕਾਂ 'ਚ, ਜੇ ਤੁਹਾਨੂੰ ਲੋਕਾਂ ਤੋਂ ਇੰਨਾ ਹੀ ਡਰ ਲੱਗਦਾ ਤਾਂ ਸਿਆਸਤ ਛੱਡ ਕੇ ਪਾਸੇ ਹੋ ਜਾਓ ਤੇ ਕੋਈ ਮੁਰਗੀ ਖਾਨਾ ਖੋਲ੍ਹ ਲਓ, ਕੋਈ ਹੋਰ ਕੰਮ ਕਰ ਲਓ। ਇੰਨਾ ਲੋਕਾਂ ਤੋਂ ਡਰਦੇ ਕਿਉਂ ਆ ਤੁਸੀਂ? ਇਹ ਸਵਾਲ ਭਗਵੰਤ ਮਾਨ ਪੁੱਛਦੇ ਸੀ। ਹੁਣ ਭਗਵੰਤ ਮਾਨ ਨੂੰ ਸਭ ਤੋਂ ਵੱਡਾ ਸਵਾਲ ਇਹ ਹੈ ਕਿ ਜਿੱਥੇ ਵੀ ਭਗਵੰਤ ਮਾਨ ਸਾਹਿਬ ਨੇ ਜਾਣਾ ਹੁੰਦਾ, ਉੱਥੇ ਪੁਲਿਸ ਛਾਉਣੀ ਬਣ ਜਾਂਦੀ ਹੈ, ਪੁਲਿਸ ਛਾਉਣੀ। ਭਗਵੰਤ ਮਾਨ ਸਾਹਿਬ, ਹੁਣ ਲੋਕ ਪੁੱਛਦੇ ਨੇ, ਜੇ ਇੰਨਾ ਹੀ ਡਰ ਆ ਲੋਕਾਂ ਤੋਂ ਤਾਂ ਮੁਰਗੀ ਖਾਨਾ ਕਿਉਂ ਨਹੀਂ ਖੋਲ੍ਹ ਲੈਂਦੇ ਤੁਸੀਂ? ਹੁਣ ਤੁਸੀਂ ਖੋਲ੍ਹੋ। ਹੁਣ ਤੁਸੀਂ ਫਰੀਦਕੋਟ ਆਉਣਾ ਮਾਨ ਸਾਹਿਬ, ਤਾਂ ਉੱਥੇ ਜ਼ਿਲ੍ਹਾ ਪ੍ਰਸ਼ਾਸਨ ਨੇ ਤਾਂ ਇੱਥੋਂ ਤੱਕ ਪਹਿਲੀ ਵਾਰ ਲੋਕ ਇਹ ਸੁਣ ਰਹੇ ਨੇ ਕਿ ਕਿਸੇ ਮੁੱਖ ਮੰਤਰੀ ਨੇ ਆਉਣਾ ਹੈ ਤੇ ਰੰਗ ਵਾਲੀਆਂ ਦੁਕਾਨਾਂ ਨੂੰ ਪੇਂਟ ਵੇਚਣ ਤੋਂ ਹੀ ਰੋਕਤਾ ਵੀ ਕੋਈ ਨਾਅਰੇ ਨਾ ਲਿਖ ਦੇ। ਹੁਣ ਇੰਨਾ ਜ਼ਿਆਦਾ ਡਰ ਵੀ ਕਾਹਦਾ, ਇੰਨੀ ਦਹਿਸ਼ਤ ਵੀ ਕਾਹਦੀ? ਭਗਵੰਤ ਮਾਨ ਸਾਹਿਬ, ਇੰਨਾ ਤਾਂ ਸ਼ਾਇਦ ਸੁਖਬੀਰ ਬਾਦਲ ਹੋਰੀਂ ਤੇ ਕੈਪਟਨ ਹੋਰੀਂ, ਭਾਵੇਂ ਉਹਨਾਂ ਨੇ ਬਹੁਤ ਕੁਝ ਗਲਤ ਕੀਤਾ, ਟਲਦੇ ਉਹ ਵੀ ਰਹੇ ਲੋਕਾਂ ਤੋਂ, ਪਰ ਸ਼ਾਇਦ ਉਹਨਾਂ ਦੇ ਰਾਜ 'ਚ ਵੀ ਪੇਂਟ ਵੇਚਣ ਤੇ ਪਾਬੰਦੀਆਂ ਨਹੀਂ ਸੀ ਲੱਗਦੀਆਂ ਵੀ ਨਾਅਰੇ ਨਾ ਲਿਖਦੇ ਕੋਈ। ਸੋ ਇਹ ਨਵੀਆਂ ਨਵੀਆਂ ਚੀਜ਼ਾਂ ਲੋਕਾਂ ਨੂੰ ਦਿਖਾ ਰਹੇ ਹੋ ਤੇ ਆਪਣੇ ਕੀਤੇ ਫੈਸਲਿਆਂ ਤੋਂ ਯੂ ਟਰਨ ਮਾਰ ਰਹੇ ਹੋ। ਮੈਂ ਤਾਂ ਕਹੂੰਗਾ ਭਗਵੰਤ ਮਾਨ ਸਾਹਿਬ, ਜੇਕਰ ਤੁਹਾਨੂੰ ਦਿੱਲੀ ਲੌਬੀ ਤੁਹਾਡੀ ਸੋਚ ਮੁਤਾਬਕ ਕੰਮ ਨਹੀਂ ਕਰਨ ਦਿੰਦੀ ਤਾਂ ਛੱਡ ਕੇ ਪਾਸੇ ਹੋ ਜਾਓ। ਜ਼ਮੀਰ ਪਹਿਲਾਂ ਕਿ ਕੁਰਸੀ? ਪਰ ਸ਼ਾਇਦ ਇਸ ਟਾਈਮ ਤਾਂ ਕੁਰਸੀ ਪਹਿਲਾਂ ਬਣੀ ਪਈ ਹੈ ਤੇ ਜ਼ਮੀਰ ਦੂਜੇ ਨੰਬਰ ਤੇ। ਕਿੰਨੇ ਸਾਰੇ ਐਸੇ ਫੈਸਲੇ ਜਿਹੜੇ ਪੂਰਾ ਪੰਜਾਬ ਵਿਰੋਧ ਕਰਦਾ ਹੈ, ਪਰ ਕਹਿੰਦੇ ਨੇ ਵੀ ਦਿੱਲੀ ਵਾਲਿਆਂ ਦਾ ਵਟਾ ਚੜ੍ਹਾਉਣ ਕਰਕੇ ਭਗਵੰਤ ਮਾਨ ਸਾਹਿਬ ਦੀ ਅਗਵਾਈ 'ਚ ਉਹ ਫੈਸਲੇ ਕੀਤੇ ਜਾਂਦੇ ਨੇ ਤੇ ਲਾਗੂ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਹੁਣ ਔਰਤਾਂ ਨੂੰ ਹਜ਼ਾਰ ਹਜ਼ਾਰ ਰੁਪਈਆ ਕਦੋਂ ਮਿਲੇਗਾ, ਸਵਾਲ ਇਹ ਵੀ ਹੈ। ਹੁਣ ਇੱਕ ਬਹੁਤ ਵੱਡਾ ਸਵਾਲ ਪੰਜਾਬ 'ਚ ਉੱਠ ਖੜ੍ਹਾ ਹੋਇਆ। ਜਦੋਂ ਤਿੰਨ ਖੇਤੀ ਕਾਨੂੰਨ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਵਾਪਸ ਲਏ ਸੀ, ਆਮ ਆਦਮੀ ਪਾਰਟੀ ਨੇ ਬਹੁਤ ਵਾਰ ਇਹ ਗੱਲ ਕਹੀ ਸੀ ਵੀ ਹੁਣ ਪ੍ਰਧਾਨ ਮੰਤਰੀ ਮੋਦੀ ਨੂੰ ਅਸਤੀਫਾ ਦੇਣਾ ਚਾਹੀਦਾ। ਤੇ ਹੁਣ ਪੰਜਾਬ 'ਚ ਬਹੁਤ ਸਾਰੇ ਲੋਕ ਪੁੱਛ ਰਹੇ ਨੇ ਵੀ ਭਗਵੰਤ ਮਾਨ ਸਾਹਿਬ, ਤੁਸੀਂ ਵੀ ਆਪਦੀ ਲੈਂਡ ਪੂਲਿੰਗ ਪਾਲਿਸੀ ਵਾਪਸ ਲਈ ਹੈ, ਹੁਣ ਤੁਸੀਂ ਅਸਤੀਫਾ ਕਦੋਂ ਦਿਓਗੇ? ਦਿਓਗੇ ਕਿ ਨਹੀਂ ਦਿਓਗੇ? ਵੈਸੇ ਮੋਦੀ ਸਾਹਿਬ ਨੇ ਤਾਂ ਨਹੀਂ ਸੀ ਦਿੱਤਾ। ਹਾਂ, ਤੁਸੀਂ ਵੀ ਨਹੀਂ ਦੇਣਾ, ਪਤਾ ਸਾਰਿਆਂ ਨੂੰ, ਜੇ ਸਾਰਿਆਂ ਨੂੰ ਨਹੀਂ ਤੇ ਸਾਨੂੰ ਤਾਂ ਪਤਾ ਹੈ। ਕੁਰਸੀ ਲਈ ਤਾਂ ਇੰਨੇ ਇੰਨੇ ਪਾਪੜ ਵੇਲੇ, ਕੁਰਸੀ ਛੱਡਤੀ ਤੇ ਫਿਰ ਬਚਿਆ ਕੀ? ਸੋ ਨਹੀਂ ਛੱਡੋਗੇ ਕੁਰਸੀ, ਪਰ ਜਦੋਂ ਤੁਸੀਂ ਹਕੂਮਤ 'ਚ ਨਹੀਂ ਸੀ ਤਾਂ ਦੂਜਿਆਂ ਨੂੰ ਜਿਹੜੇ ਸਵਾਲ ਕਰਦੇ ਸੀ, ਅੱਜ ਜਦੋਂ ਉਹਨਾਂ ਤੇ ਤੁਸੀਂ ਖਰੇ ਨਹੀਂ ਉਤਰਦੇ ਤਾਂ ਫਿਰ ਇਹ ਬਹੁਤ ਵੱਡੀ ਹਾਸੋਹੀਣੀ ਸਥਿਤੀ ਜਿਹੜੀ ਆ ਉਹ ਬਣ ਜਾਂਦੀ ਹੈ। ਮਿੱਤਰ ਪਿਆਰਿਓ, ਤੁਸੀਂ ਕੀ ਕਹੋਗੇ? ਹੁਣ ਇੱਕ ਹੋਰ ਮਾਮਲਾ ਪੰਜਾਬ 'ਚ ਬਹੁਤ ਵੱਡੀ ਚਰਚਾ ਬਣ ਗਿਆ ਹੈ। ਉਹ ਇਹ ਹੈ ਕਿ ਭਗਵੰਤ ਮਾਨ ਸਰਕਾਰ ਨੂੰ ਇਸ ਟਾਈਮ ਜਿਹੜੇ ਜ਼ਰੂਰੀ ਖਰਚੇ ਨੇ ਉਹ ਕਰਨ ਲਈ 20 ਤੋਂ 30 ਹਜ਼ਾਰ ਕਰੋੜ ਰੁਪਏ ਦੀ ਤੁਰੰਤ ਲੋੜ ਹੈ। ਨਹੀਂ ਤਾਂ ਬਹੁਤ ਸਾਰੇ ਕੰਮ ਜਿਹੜੇ ਨੇ ਰੁਕ ਜਾਣੇ ਨੇ, ਤਨਖਾਹਾਂ ਰੁਕ ਜਾਣੀਆਂ, ਬੜਾ ਕੁਝ ਰੁਕ ਜਾਣਾ ਹੈ। ਪੰਜਾਬ ਸਰਕਾਰ ਦੇ ਪੱਲੇ ਖਜ਼ਾਨੇ 'ਚ ਇਸ ਟਾਈਮ ਹੈ ਕੁਝ ਨਹੀਂ। ਇਹ ਚਰਚਾ ਵੱਡੇ ਪੱਧਰ ਤੇ ਹੈ। ਤੇ ਚਰਚਾ ਇਹ ਵੀ ਹੈ ਵੀ ਲੈਂਡ ਪੂਲਿੰਗ ਪਾਲਿਸੀ ਵੀ ਇਸੇ ਤਰ੍ਹਾਂ ਪੈਸੇ ਦਾ ਜੁਗਾੜ ਕਰਨ ਵਾਸਤੇ ਲੈ ਕੇ ਆਂਦੀ ਸੀ, ਪਰ ਉਹ ਤਾਂ ਕਰਨੀ ਪੈ ਗਈ ਕੈਂਸਲ। ਤੇ ਭਗਵੰਤ ਮਾਨ ਸਰਕਾਰ ਨੂੰ 20 ਤੋਂ 30 ਹਜ਼ਾਰ ਕਰੋੜ ਰੁਪਈਆ ਤੁਰੰਤ ਚਾਹੀਦਾ ਹੈ। ਇਸ ਮਾਮਲੇ 'ਚ ਭਗਵੰਤ ਮਾਨ ਸਰਕਾਰ ਜਿਹੜੀ ਆ ਕਸੂਤੀ ਫਸੀ ਹੈ। ਔਰ ਭਗਵੰਤ ਮਾਨ ਸਰਕਾਰ ਫਿਰ ਪੈਸੇ ਦਾ ਜੁਗਾੜ ਕਰਨ ਲਈ ਕੀ ਕੀ ਕੋਸ਼ਿਸ਼ਾਂ ਕਰ ਰਹੀ, ਮੈਂ ਤੁਹਾਨੂੰ ਪੜ੍ਹ ਕੇ ਸੁਣਾਉਣਾ। ਦਰਜਨਾਂ ਮਹਿਕਮਿਆਂ ਨੂੰ ਨੋਟਿਸ ਕੱਢ ਦਿੱਤੇ ਗਏ ਨੇ, ਦਰਜਨਾਂ ਮਹਿਕਮਿਆਂ ਨੂੰ ਨੋਟਿਸ ਕੱਢੇ ਨੇ।
ਵੀ ਤੁਸੀਂ ਇੰਨੇ ਇੰਨੇ ਪੈਸੇ ਜਮ੍ਹਾਂ ਕਰਾਓ ਛੇਤੀ ਛੇਤੀ। ਤੇ ਕੁੱਲ 1441 ਕਰੋੜ ਰੁਪਈਆ, ਮਤਲਬ 1441 ਕਰੋੜ ਰੁਪਈਆ ਭਗਵੰਤ ਮਾਨ ਸਰਕਾਰ ਨੇ ਮਹਿਕਮਿਆਂ ਤੋਂ ਇਕੱਠਾ ਕਰਨ ਦੇ ਲਈ ਉਹਨਾਂ ਨੂੰ ਨੋਟਿਸ ਕੱਢ ਦਿੱਤੇ ਨੇ। ਐਦਾਂ ਜੁਗਾੜ ਕਰਨ ਲੱਗੀ ਭਗਵੰਤ ਮਾਨ ਸਰਕਾਰ ਪੈਸਾ ਇਕੱਠਾ ਕਰਨ ਦਾ। ਪੰਜਾਬ ਪ੍ਰਦੂਸ਼ਣ ਕੰਟਰੋਲ ਬੋਰਡ ਨੂੰ 250 ਕਰੋੜ ਰੁਪਈਆ ਕਿਹਾ ਗਿਆ ਔਰ ਜੰਗਲਾਤ ਤੇ ਜੀਵ ਸੁਰੱਖਿਆ ਵਿਭਾਗ, ਇਹਨੂੰ 84 ਕਰੋੜ ਰੁਪਈਆ, ਸਕੂਲ ਸਿੱਖਿਆ ਸੈਕੰਡਰੀ ਨੂੰ 62 ਕਰੋੜ ਰੁਪਈਆ, ਖੁਰਾਕ ਤੇ ਸਿਵਲ ਸਪਲਾਈ ਵਿਭਾਗ ਨੂੰ 115 ਕਰੋੜ ਰੁਪਈਆ ਔਰ ਉਦਯੋਗ ਤੇ ਵਣਜ ਵਿਭਾਗ ਨੂੰ 734 ਕਰੋੜ ਰੁਪਈਆ, ਬਾਗਬਾਨੀ ਵਿਭਾਗ ਨੂੰ 20 ਕਰੋੜ ਰੁਪਈਆ, ਵਾਤਾਵਰਨ ਵਿਭਾਗ ਨੂੰ 272 ਕਰੋੜ ਰੁਪਈਆ, ਸਮਾਜਿਕ ਸੁਰੱਖਿਆ, ਮਹਿਲਾ ਤੇ ਬੱਚਿਆਂ ਵਾਲੇ ਵਿਭਾਗ ਨੂੰ 18 ਕਰੋੜ ਰੁਪਈਆ, ਗ੍ਰਹਿ ਮਾਮਲੇ ਤੇ ਨਿਆਂ ਵਿਭਾਗ ਨੂੰ 41 ਕਰੋੜ ਰੁਪਈਆ, ਆਬਕਾਰੀ ਤੇ ਕਰ ਵਿਭਾਗ ਨੂੰ 35 ਕਰੋੜ ਰੁਪਈਆ, ਸੁਸ਼ਾਸਨ ਤੇ ਸੂਚਨਾ ਟੈਕਨੋਲੋਜੀ ਵਿਭਾਗ ਨੂੰ 60 ਕਰੋੜ ਰੁਪਈਆ ਤੇ ਟੋਟਲ ਬਣ ਗਿਆ 1441 ਕਰੋੜ ਰੁਪਈਆ। ਇਹ ਪੰਜਾਬ ਸਰਕਾਰ ਨੇ ਨੋਟਿਸ ਕੱਢੇ ਨੇ ਵੀ ਮਹਿਕਮੇ ਸਾਨੂੰ ਦੇਣ। ਪਤਾ ਕੀ ਆ, ਭਾਂਡੇ ਵੱਜੇ ਪਏ ਮੂਧੇ ਤੇ ਭਿਆਂ ਭਿਆਂ ਖਜ਼ਾਨਾ ਕਰਦਾ ਪਿਆ ਹੈ। ਉਹ ਜਿਹੜਾ ਮਨਪ੍ਰੀਤ ਬਾਦਲ ਸੀ ਨਾ, ਭਾਵੇਂ ਉਹਦਾ ਕੋਈ ਸਟੈਂਡ ਨਹੀਂ ਸੀ, ਪਰ ਬੋਲਦਾ ਉਹ ਸੱਚ ਸੀ ਵੀ ਖਜ਼ਾਨਾ ਖਾਲੀ ਹੈ। ਉਹ ਖਜ਼ਾਨਾ ਹੁਣ ਇਹਨਾਂ ਵੇਲੇ ਵੀ ਖਾਲੀ ਹੈ, ਪਰ ਇਹ ਸੱਚ ਤਾਂ ਨਹੀਂ ਬੋਲਦੇ ਕਿਉਂਕਿ ਪਹਿਲਾਂ ਝੂਠ ਬੜਾ ਮਾਰ ਲਿਆ। ਕਿੰਨਾ ਝੂਠ ਬੋਲਿਆ ਵੀ ਅਸੀਂ ਐਦਾਂ ਦੇ ਸਾਧਨ ਪੈਦਾ ਕਰਾਂਗੇ ਵੀ ਖਜ਼ਾਨੇ 'ਚ ਇੰਨੇ ਹਜ਼ਾਰ ਕਰੋੜ ਰੁਪਈਆ ਇੱਧਰੋਂ, 20 ਹਜ਼ਾਰ ਕਰੋੜ ਰੁਪਈਆ ਫਲਾਣੀ ਥਾਂ ਤੋਂ, 25 ਹਜ਼ਾਰ ਕਰੋੜ ਰੁਪਈਆ ਫਲਾਣੀ ਥਾਂ ਤੋਂ, ਅਸੀਂ ਤਾਂ ਐਂ ਪੈਸਾ ਵਾਧੂ ਕਰ ਦੇਣਾ ਖਜ਼ਾਨੇ 'ਚ। ਹੁਣ ਜਦੋਂ ਐਡੀਆਂ ਐਡੀਆਂ ਗੱਲਾਂ ਛੱਡੀਆਂ ਨੇ ਤਾਂ ਹੁਣ ਇਹ ਕਹਿਣਾ ਔਖਾ ਲੱਗਦਾ ਵੀ ਖਜ਼ਾਨਾ ਖਾਲੀ ਹੈ। ਅੱਛਾ, ਜੇ ਭਲਾ ਖਜ਼ਾਨੇ 'ਚ ਕੁਝ ਹੁੰਦਾ ਤੇ ਭਗਵੰਤ ਮਾਨ ਸਰਕਾਰ ਨੇ ਜਿਹੜਾ ਵਾਅਦਾ ਕੀਤਾ ਸੀ ਬੀਬੀਆਂ ਨਾਲ ਵੀ ਹਰ ਮਹੀਨੇ ਤੁਹਾਨੂੰ 1000 ਰੁਪਈਆ ਤੁਹਾਡੇ ਖਾਤੇ 'ਚ ਪਾਇਆ ਕਰਾਂਗੇ, ਫਿਰ ਉਹ ਦੇ ਨਾ ਦਿੰਦੇ? ਉਹ ਹੈ ਨਹੀਂ ਖਜ਼ਾਨੇ 'ਚ ਕੁਛ, ਤਾਂ ਫਿਰ ਆਹ ਨੋਟਿਸ ਹੁਣ ਵਿਭਾਗਾਂ ਨੂੰ ਕੱਢ ਦਿੱਤੇ ਨੇ। ਤੁਸੀਂ ਇਹ ਸਭ ਕੁਝ ਤੇ ਕੀ ਸੋਚਦੇ ਹੋ? ਤੁਸੀਂ ਆਪਣਾ ਕੀਮਤੀ ਵਿਚਾਰ ਜ਼ਰੂਰ ਲਿਖਿਓ। ਮੈਂ ਤੁਹਾਡਾ ਵੀਰ ਡਾਕਟਰ ਬਖਸ਼ੀਸ਼ ਸਿੰਘ ਆਜ਼ਾਦ, ਤੁਸੀਂ ਦੇਖ ਰਹੇ ਹੋ Live Sach TV। ਬਹੁਤ ਮਿਹਰਬਾਨੀ ਪਿਆਰਿਓ।